ਮਾਲਾ ਸਿਰ ਤੇ ਸਜਿਆ ਸੀ, ਅੱਧਾ ਕੁ ਸਜਾ ਰਹੇ ਸੀ ਤੇ ਆਵਾਜ਼ ਆਈ ਵੀ ਸਿੰਘੋ, ਤੁਹਾਨੂੰ ਮਹਾਰਾਜ ਬੁਲਾਉਂਦੇ ਆ, ਗੋਲੀ ਮਾਰ ਕੇ ਦੇਖਣੀ ਹੈ। ਉਹ ਦੋਵੇਂ ਦੌੜ ਪਏ, ਭੱਜ ਪਏ। ਉਹ ਕਹਵੇ ਤੂੰ ਪਰਾਂ ਹਟ, ਉਹ ਕਹੇ ਤੂੰ ਪਰਾਂ ਹਟ, ਆਪਸ 'ਚ ਲੜ ਪਏ। ਮਹਾਰਾਜ ਕਹਿੰਦੇ ਲੜਦੇ ਕਿਉਂ? ਕਹਿੰਦੇ ਜੀ ਇਹ ਵੱਡਾ ਭਾਈ ਕਹਿੰਦਾ ਮੈਂ ਬੰਦੂਕ ਦੀ ਨਿਸ਼ਾਨਾ ਬਣਨਾ, ਛੋਟਾ ਕਹਿੰਦਾ ਮੈਂ ਬਣਨਾ, ਆਪਸ 'ਚ। ਉਹ ਕਹਿੰਦਾ ਮੈਂ ਪਹਿਲਾਂ ਆਵਾਜ਼ ਸੁਣੀ ਸੀ, ਮੇਰੀ ਵਾਰੀ ਹੈ। ਦੂਜਾ ਕਹਿੰਦਾ ਨਹੀਂ, ਤੂੰ ਘਰ ਸਾਂਭਣਾ ਵੱਡਾ, ਮੈਨੂੰ ਸ਼ਹੀਦ ਹੋ ਜਾਣ ਦੇ ਗੁਰੂ ਦੇ ਹੱਥੋਂ। ਮਹਾਰਾਜ ਕਹਿੰਦੇ ਦੋਵੇਂ ਹੀ ਮਾਰ ਦਿੰਦੇ ਆ, ਖਲੋ ਜਾਓ। ਉਹ ਦੋਵੇਂ ਖਲੋ ਗਏ। ਮਹਾਰਾਜ ਨੇ ਸਿੱਧੀ ਕੀਤੀ ਬੰਦੂਕ, ਉਹ ਛਾਤੀ ਤਾਣ ਕੇ ਬੜੇ ਖੁਸ਼ੀ ਨਾਲ ਵੀ ਮਹਾਰਾਜ ਦਸਵੇਂ ਪਾਤਸ਼ਾਹ ਦੇ ਹੱਥੋਂ ਸਾਡੀ ਮੁਕਤੀ ਹੋਣ ਲੱਗੀ ਹੈ। ਤੇ ਖਲੋਤੇ ਤੇ ਮਹਾਰਾਜ ਬੰਦੂਕ ਉਤਾਂਹ ਨੂੰ ਕਰਕੇ ਘੋੜਾ ਦੱਬ ਦਿੱਤਾ, ਸਿਰ ਤੋਂ ਗੋਲੀ ਕੱਢ ਦਿੱਤੀ। ਡੱਲਾ ਮੂੰਹ ਚ ਉਂਗਲਾਂ ਪਾ ਕੇ ਹੈਰਾਨ। ਮਹਾਰਾਜ ਕਹਿੰਦੇ ਡੱਲਿਆ, ਚਮਕੌਰ ਦੇ ਜੰਗ 'ਚ ਤੇਰੇ ਵਰਗੇ ਨਹੀਂ, ਇਹੋ ਜਿਹੇ ਕੰਮ ਆਏ ਐ। ਉੱਥੇ ਤੇਰੇ ਵਰਗਿਆਂ ਦੀ ਵੱਸ ਦੀ ਗੱਲ ਨਹੀਂ ਸੀ, ਜਿੱਥੇ 10 ਲੱਖ।